ਕੋਮਲ ਦੱਸਦਾ ਵੀ ਮੇਰਾ ਡੈਡੀ ਸ਼ਰਾਬ ਪੀਂਦਾ ਸੀ ਬਹੁਤ ਜ਼ਿਆਦਾ, ਕੁੱਟਦਾ ਮਾਰਦਾ ਸੀ ਸਾਨੂੰ, ਜਿਹਦੇ ਕਰਕੇ ਲੱਤਾਂ ਖੜ ਗਈਆਂ ਮੇਰੀ। ਤੇ ਇੱਕ ਮੇਰੀ ਛੋਟੀ ਭੈਣ ਹੁੰਦੀ ਸੀ, ਕਹਿੰਦਾ ਉਹ ਵੀ ਇਸ ਦੁਨੀਆ ਤੋਂ ਤੁਰ ਗਈ, ਉਹਦੇ ਵੀ ਮਾਰਦਾ ਸੀ। ਤੇ ਇਹ ਅਪਾਹਜ ਬੱਚਾ ਸੜਕ ਤੇ ਰੁੜ ਰੁੜ ਕੇ ਜਾਂਦਾ, ਲੋਕਾਂ ਦੇ ਘਰਾਂ ਚੋਂ ਮੰਗ ਕੇ ਲਿਆ ਕੇ ਆਪਣੀ ਮੰਜੇ ਤੇ ਪਈ ਮਾਂ ਨੂੰ ਕੁਛ ਉਹਦੇ ਮੂੰਹ 'ਚ ਪਾਉਂਦਾ, ਖਵਾਉਂਦਾ। ਮੀਂਹ ਪੈ ਜਾਂਦਾ, ਵਿਹੜੇ 'ਚ ਇੰਨਾ ਇੰਨਾ ਪਾਣੀ ਆ ਜਾਂਦਾ ਤੇ ਰੁੜ ਕੇ ਸਿਰਫ ਧੌਣ ਬਾਹਰ ਨੰਗੀ ਦਿਖਦੀ, ਉੱਚੇ ਹੱਥ ਦੇ ਨਾਲ ਐ ਤਾਂਹ ਕਰਕੇ ਇੱਕ ਹੱਥ ਨਾਲ ਰੁੜਦਾ ਤੇ ਦਹੀਂ ਜਾਂ ਕੁਛ ਲਿਆ ਕੇ ਆਪਦੀ ਮਾਂ ਨੂੰ ਖਵਾਉਂਦਾ। ਛੱਤ ਡਿੱਗੀ ਪਈ ਸੀ, ਚਾਚੇ ਤਾਏ ਸਾਰੇ ਮੁੱਖ ਮੋੜੀ ਬੈਠੇ ਸੀ। ਵਾਜਾ ਕਹਿੰਦੇ ਸੀ। ਜਦੋਂ ਤੂੰ ਨਿੱਕਾ ਜਿਹਾ ਸੀ, ਘਰੇ ਲੋਹੜੀ ਮਨਾਈ ਸੀ। ਅੱਛਾ, ਮੰਮੀ ਨੇ ਹੁਣ ਵੀ ਮੰਮੀ ਦੇਖ ਰਹੀ ਆ। ਅੱਛਾ, ਮੰਮੀ ਇੱਥੇ ਹਾਂ, ਦੇਖ ਰਹੀ ਮੰਮੀ ਹੁਣ ਵੀ। ਹਾਂ, ਇੱਥੇ ਮੰਮੀ ਨੇ ਰੱਖਦੇ ਹੁੰਦੇ ਸੀ ਇੱਥੇ। ਅੱਛਾ, ਇਹ ਤੇਰੀ ਭੈਣ ਕਿੱਥੇ ਆ? ਅੱਛਾ, ਚਲੇ ਗਈ। ਪਾਪਾ ਸ਼ਰਾਬ ਪੀਂਦਾ ਸੀ, ਮਾਰਦਾ ਸੀ। ਨਿੱਕੀ ਜਿਹੀ ਸੀ, ਹੈਂ? ਇਹਦੇ ਜਿੱਡੀ ਸੀ। ਫਿਰ ਕਿੱਥੇ ਗਈ? ਮਰ ਗਈ? ਸ਼ਰਾਬ ਪੀਂਦਾ ਸੀ ਪਾਪਾ, ਮਾਰਦਾ ਸੀ ਉਹਦੇ। ਅੱਛਾ, ਤੇਰੀਆਂ ਲੱਤਾਂ ਵੀ ਤਾਂ ਹੀ ਖੜ ਗਈਆਂ, ਪਾਪਾ ਕੁੱਟਦੇ ਸੀ ਮੰਮੀ ਨੂੰ, ਤੈਨੂੰ ਵੀ, ਹੈਂ? ਸ਼ਰਾਬਾਂ ਨੇ ਬਹੁਤ ਘਰ ਪੱਟਤੇ ਸ਼ਰਾਬ ਨੇ। ਕੋਮਲ ਦੱਸਦਾ ਵੀ ਮੇਰਾ ਡੈਡੀ ਸ਼ਰਾਬ ਪੀਂਦਾ ਸੀ ਬਹੁਤ ਜ਼ਿਆਦਾ, ਕੁੱਟਦਾ ਮਾਰਦਾ ਸੀ ਸਾਨੂੰ, ਜਿਹਦੇ ਕਰਕੇ ਲੱਤਾਂ ਖੜ ਗਈਆਂ ਮੇਰੀ। ਤੇ ਇੱਕ ਮੇਰੀ ਛੋਟੀ ਭੈਣ ਹੁੰਦੀ ਸੀ, ਕਹਿੰਦਾ ਉਹ ਵੀ ਇਸ ਦੁਨੀਆ ਤੋਂ ਤੁਰ ਗਈ, ਉਹਦੇ ਵੀ ਮਾਰਦਾ ਸੀ। ਤੇ ਫਿਰ ਉਸ ਤੋਂ ਬਾਅਦ ਤੁਹਾਨੂੰ ਪਤਾ ਇਹਦਾ ਡੈਡੀ ਟਰੱਕ ਡਰਾਈਵਰ ਸੀ, HIV positive ਹੋ ਗਿਆ, ਏਡਜ਼ ਹੋ ਗਈ ਉਹਨੂੰ, ਇਹਦੀ ਮੰਮੀ ਨੂੰ ਵੀ ਹੋ ਗਈ ਨਾਲ। ਪਹਿਲਾਂ ਉਹ ਆਪ ਚੱਲ ਵਸਿਆ, ਫਿਰ ਕੁਝ ਸਮੇਂ ਬਾਅਦ ਇਹਦੀ ਮਾਂ ਵੀ ਚੱਲ ਵਸੀ। ਘਰੋਂ ਕੱਢ ਦਿੰਦਾ ਸੀ ਤੈਨੂੰ ਵੀ, ਕਹਿੰਦੇ ਅੱਛਾ ਪਾਣੀ ਦੇ ਵਿੱਚ ਦੀ ਇੰਨੇ ਇੰਨੇ ਪਾਣੀ 'ਚ ਦੀ ਆਉਂਦਾ ਸੀ, ਰੁੜ ਰੁੜ ਕੇ ਜ਼ਖਮ ਹੋ ਜਾਂਦੇ ਸੀ ਪਿੱਛੇ, ਬਾਹਰ ਹੀ ਸੌ ਜਾਂਦਾ ਸੀ। ਸਕੂਲੇ ਵੀ ਨਹੀਂ ਭੇਜਿਆ ਕਦੇ, ਇੱਥੇ ਆ ਕੇ ਪੜ੍ਹਨ ਲੱਗਿਆ। ਮੇਰਾ ਪੁੱਤ ਆ, thank you. Mummy ਦੇਖ ਰਹੀ ਹੈ ਤੇਰੀ, ਖੁਸ਼, ਧੰਨਵਾਦ। ਨਹੀਂ ਨਹੀਂ, ਜਾਕੋ ਰੱਖੇ ਸਾਈਆਂ ਮਾਰ ਸਕੇ ਨਾ, ਕੋਈ ਨਹੀਂ ਮਾਰ ਸਕਦਾ ਕਿਸੇ ਨੂੰ, ਨਾ ਮੈਂ ਬਚਾਉਣ ਵਾਲਿਆਂ ਚ, ਇਹ ਤਾਂ ਉਹਦੀ ਕਿਰਪਾ ਹੈ ਨਾ ਪੁੱਤ। ਤਾਂ ਸਾਨੂੰ ਉਹਨੇ ਭੇਜਿਆ ਸੀ ਉੱਥੇ, ਅਸੀਂ ਕੌਣ ਸੀ ਤੈਨੂੰ ਲੈ ਕੇ ਆਉਣ ਵਾਲੇ ਬਾਬਾ, ਹੈਨਾ। ਅੱਜ ਰੋਣਾ ਨਹੀਂ, ਰੋਣਾ ਨਹੀਂ, ਰੋਣਾ ਨਹੀਂ, ਰੋਣਾ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਕੋਮਲਪ੍ਰੀਤ ਸਿੰਘ ਬੋਲ ਨਹੀਂ ਸਕਦਾ, ਪਰ ਗੁੰਗੇ ਦੀਆਂ ਰਮਜ਼ਾਂ ਗੁੰਗੇ ਦੀ ਮਾਂ ਹੀ ਜਾਣੇ। ਸਾਡਾ ਜਿਹੜਾ ਰਿਸ਼ਤਾ ਇੱਕ ਮਾਂ ਪੁੱਤ ਵਾਲਾ, ਇੱਕ ਭੈਣ ਭਰਾ ਵਾਲਾ, ਇੱਕ ਛੋਟੇ ਭਰਾ ਵੱਡੇ ਭਰਾ ਦਾ ਉਹ ਰਿਸ਼ਤਾ ਵਾ ਜਿਹੜਾ ਅਸੀਂ ਸ਼ਿੱਦਤ ਨਾਲ ਦਿਲ ਤੋਂ ਨਿਭਾਉਣ ਦੀ ਕੋਸ਼ਿਸ਼ ਕਰਦੇ ਹਾਂ, ਤਾਂ ਹੀ ਇਹ ਸਾਰੇ ਜਜ਼ਬਾਤਾਂ ਨੂੰ ਸਮਝ ਪਾਉਂਦੇ। ਕੋਮਲਪ੍ਰੀਤ ਸਿੰਘ ਨੂੰ ਜਦੋਂ ਲੈ ਕੇ ਆਏ ਸੀ ਉਸ ਸਮੇਂ ਦੀਆਂ ਤਸਵੀਰਾਂ ਦੇਖੋ, ਕੀ ਹਾਲਾਤ ਸੀ ਘਰ ਦੇ ਵਿੱਚ। ਮਾਂ ਡੈਥ ਬੈੱਡ ਤੇ ਪਈ ਸੀ, ਬਾਪ ਦੀ ਮੌਤ ਹੋ ਚੁੱਕੀ ਸੀ, ਛੋਟਾ ਭਰਾ ਲੋਕਾਂ ਦੇ ਘਰਾਂ 'ਚ ਕੰਮ ਕਰਦਾ, ਸਾਰਾ ਦਿਨ ਸੜਕਾਂ ਤੇ ਤੁਰਿਆ ਫਿਰਦਾ। 12-13 ਸਾਲਾਂ ਦੀ, 11 ਸਾਲਾਂ ਦੀ ਉਮਰ ਦੇ ਵਿੱਚ ਨਸ਼ਿਆਂ ਤੇ ਲਾਤਾ ਲੋਕਾਂ ਨੇ। ਤੇ ਇਹ ਅਪਾਹਜ ਬੱਚਾ ਸੜਕ ਤੇ ਰੁੜ ਰੁੜ ਕੇ ਜਾਂਦਾ, ਲੋਕਾਂ ਦੇ ਘਰਾਂ 'ਚੋਂ ਮੰਗ ਕੇ ਲਿਆ ਕੇ ਆਪਣੀ ਮੰਜੇ ਤੇ ਪਈ ਮਾਂ ਨੂੰ ਕੁਛ ਉਹਦੇ ਮੂੰਹ 'ਚ ਪਾਉਂਦਾ, ਖਵਾਉਂਦਾ। ਮੀਂਹ ਪੈ ਜਾਂਦਾ, ਵਿਹੜੇ 'ਚ ਇੰਨਾ ਇੰਨਾ ਪਾਣੀ ਆ ਜਾਂਦਾ ਤੇ ਰੁੜ ਕੇ ਸਿਰਫ ਧੌਣ ਬਾਹਰ ਨੰਗੀ ਦਿਖਦੀ, ਉੱਚੇ ਹੱਥ ਦੇ ਨਾਲ ਐ ਤਾਂਹ ਕਰਕੇ ਇੱਕ ਹੱਥ ਨਾਲ ਰੁੜਦਾ ਤੇ ਦਹੀਂ ਜਾਂ ਕੁਛ ਲਿਆ ਕੇ ਆਪਦੀ ਮਾਂ ਨੂੰ ਖਵਾਉਂਦਾ। ਛੱਤ ਡਿੱਗੀ ਪਈ ਸੀ, ਚਾਚੇ ਤਾਏ ਸਾਰੇ ਮੁੱਖ ਮੋੜੀ ਬੈਠੇ ਸੀ। ਭੱਜ ਜਾ ਕਹਿੰਦੇ ਸੀ, ਰੋਟੀ ਨਹੀਂ ਦੇਣੀ, ਪੈਸੇ ਹੈ ਨਹੀਂ ਤੇਰੇ ਕੋਲੇ।
ਰੋਟੀ ਹੈ ਨਹੀਂ ਸਾਡੇ ਕੋਲੇ, ਪੈਸੇ ਹੈ ਨਹੀਂ ਤੇਰੇ ਕੋਲੇ ਤਾਂ ਰੋਟੀ ਵੀ ਨਹੀਂ ਮਿਲਣੀ। ਤੇ ਧੰਨਵਾਦ ਪਿੰਡ ਦਾ ਹੀ ਇੱਕ ਡਾਕਟਰ ਬਬਲੀ, ਡਾਕਟਰ ਵੀਰਾ ਜੀ ਨੇ ਸਾਨੂੰ ਵੀਡੀਓ ਬਣਾ ਕੇ ਭੇਜੀ, ਸਾਨੂੰ ਦੱਸਿਆ ਤੇ ਅਸੀਂ ਇਸ ਬੱਚੇ ਨੂੰ ਕਪੂਰਥਲੇ ਜ਼ਿਲ੍ਹੇ ਤੋਂ ਲੈ ਕੇ ਆਏ। ਬਸ ਅਰਦਾਸ ਕਰਿਓ ਇਹਨਾਂ ਬੱਚਿਆਂ ਵਾਸਤੇ ਵੀ ਅਸੀਂ ਇਹਨਾਂ ਦੇ ਆਪਣੇ ਬਣ ਸਕੀਏ, ਇਹਨਾਂ ਨੂੰ ਆਪਣੇ ਧੀਆਂ ਪੁੱਤਾਂ ਵਾਂਗ ਆਪਣੇ ਗਲ ਨਾਲ ਲਾ ਸਕੀਏ, ਇਹਨਾਂ ਦੇ ਆਪਣੇ ਮਾਂ ਬਾਪ ਬਣ ਸਕੀਏ। ਹਾਂ, ਲੋਹੜੀ ਤੇਰੀ ਲੋਹੜੀ ਕਿਹਨੇ ਮਨਾਈ ਸੀ? ਮੰਮੀ ਨੇ? ਹਾਂ, ਤੂੰ ਮੰਮੀ ਦੇ ਨਾਲ? ਅੱਛਾ, ਉੱਥੇ ਪਿੰਡ? ਅੱਛਾ, ਮੰਨਿਆ ਨਹੀਂ? ਅੱਛਾ ਅੱਛਾ, ਤੂੰ ਤੇ ਮੰਮੀ ਬਸ ਦੋਨੇ ਹੀ। ਪਾਪਾ ਸ਼ਰਾਬ ਪੀ ਕੇ ਕੁੱਟਦਾ ਸੀ ਮੰਮੀ ਨੂੰ, ਤੈਨੂੰ ਵੀ? ਅੱਛਾ, ਬਾਲਾਂ ਤੋਂ ਫੜ ਲੈਂਦਾ ਸੀ ਮੰਮੀ ਨੂੰ, ਬਹੁਤ ਕੁੱਟਦਾ ਸੀ ਮੁੱਕੀਆਂ ਨਾਲ। ਕੋਈ ਨਾ ਪੁੱਤ। ਇਹ ਕਹਿੰਦਾ ਮੈਂ ਬਿਮਾਰ ਨਹੀਂ ਸੀਗਾ, ਮੇਰੀਆਂ ਲੱਤਾਂ ਮੈਨੂੰ ਕੁੱਟਣ ਕਰਕੇ ਮਾਰਨ ਕਰਕੇ ਖੜ ਗਈਆਂ। ਢੂਈ ਚ ਉੱਤੇ ਸੁੱਟਤਾ, ਉੱਤੋਂ ਥੱਲੇ ਤਾਂ ਸੱਟ ਲੱਗੀ ਢੂਈ ਤੇ ਤੇਰੇ ਹੈ। ਜਦੋਂ ਇਹ ਬੱਚਾ ਆਇਆ ਸੀ ਸਾਡੇ ਕੋਲ, ਨਾ ਤੁਰ ਸਕਦਾ ਸੀ ਨਾ ਬੋਲ ਸਕਦਾ ਸੀ, ਰੁੜਦਾ ਸੀ। ਅੱਜ ਫਤਿਹ ਬੁਲਾ ਦੇ। ਫਤਿਹ। ਸਕੂਲੇ ਜਾਂਦਾ ਪੜ੍ਹਨ ਰੋਜ਼ ਤੇ ਤੁਰਨ ਫਿਰਨ ਵੀ ਲੱਗ ਗਿਆ। ਤੇ ਇਹਦੇ ਚ ਧੰਨਵਾਦ ਆ ਸਾਡੀ ਭੈਣ ਦਾ, ਗਗਨਦੀਪ ਭੈਣ ਆ ਸਾਡੀ, ਜਿਹਨੇ ਕੋਮਲ ਦੇ ਸਿਰ ਤੇ ਛੱਤ ਵੀ ਦਿੱਤੀ। ਜਦੋਂ ਅਸੀਂ ਇਹਦੀ ਵੀਡੀਓ 18 ਚ ਪਾਈ ਸੀ, ਉਹ ਭੈਣ ਨੇ ਵੀਡੀਓ ਦੇਖੀ ਵੀ ਸਿਰ ਤੇ ਛੱਤ ਵੀ ਹੈ ਨਹੀਂ। ਉਦੋਂ ਮਾਂ ਵੀ ਜਿਉਂਦੀ ਸੀ, ਜਿਉਂਦੇ ਜਿਉਂਦੇ ਮਾਂ ਦੇ ਉਹ ਘਰ ਪਾਤਾ ਸੀ ਢਾਹ ਕੇ। ਆਸਟ੍ਰੇਲੀਆ ਰਹਿੰਦੀ ਸਾਡੀ ਉਹ ਭੈਣ, ਤੇ ਉਹਨੇ 2 ਬੈੱਡਰੂਮ, ਕਿਚਨ, ਬਾਥਰੂਮ, ਬਰਾਂਡਾ ਬਣਾ ਕੇ ਬਹੁਤ ਸੋਹਣਾ ਘਰ ਪਾ ਕੇ ਦਿੱਤਾ ਕੋਮਲ ਨੂੰ। ਤੇ ਕੋਮਲ ਦੀ ਮੰਮੀ ਇਸ ਦੁਨੀਆ ਤੋਂ ਜਾਣ ਤੋਂ ਪਹਿਲਾਂ ਆਪਣੇ ਪੁੱਤਾਂ ਦਾ ਘਰ ਦੇਖ ਕੇ ਗਈ। ਪਰਮਾਤਮਾ ਮਿਹਰ ਕਰੇ, ਮੇਰੀ ਉਸ ਭੈਣ ਨੂੰ ਤੰਦਰੁਸਤੀ ਬਖਸ਼ੇ। ਤੇ ਅੱਜ ਕੋਮਲ ਦੇ ਜਜ਼ਬਾਤ ਆ ਜਿਹੜੇ ਕੋਮਲ ਨੇ ਆਪਣੇ ਨਾਲ ਸਾਂਝੇ ਕੀਤੇ ਆ, ਕਿਉਂਕਿ ਹਮੇਸ਼ਾ ਕੋਈ ਵੀ ਤਿਉਹਾਰ ਹੁੰਦਾ ਤਾਂ ਕੋਮਲ ਆਪਣੀ ਮਾਂ ਨੂੰ ਹਮੇਸ਼ਾ ਯਾਦ ਕਰਦਾ, ਆਪਣੇ ਉਹਨਾਂ ਦੁੱਖ ਤੇ ਤਕਲੀਫ ਨਾਲ ਭਰੇ ਦਿਨਾਂ ਨੂੰ ਹਮੇਸ਼ਾ ਯਾਦ ਕਰਦਾ। ਤੇ ਅੱਜ ਕੋਮਲ ਨੇ ਸਾਂਝ ਪਾਈ ਆ ਵੀ ਸਾਡੀ ਲੋਹੜੀ ਸਾਡੀ ਛੋਟੀ ਇੱਕ ਭੈਣ ਹੁੰਦੀ ਸੀ, ਉਹ ਕਿਵੇਂ ਗਈ ਇਸ ਦੁਨੀਆ ਤੋਂ, ਸਾਡੀ ਮਾਂ ਇਸ ਦੁਨੀਆ ਤੋਂ ਕਿਵੇਂ ਗਈ। ਮੇਰੇ ਇਹ ਹਾਲਾਤ ਕਿਉਂ ਹੋਏ? ਸ਼ਰਾਬ ਕਰਕੇ। ਸ਼ਰਾਬ ਦੇ ਨਸ਼ੇ ਨੇ ਪਤਾ ਨਹੀਂ ਕਿੰਨੇ ਘਰ ਪੱਟ ਤੇ, ਕਿੰਨੇ ਹੀ ਮਾਵਾਂ ਦੇ ਪੁੱਤ ਮੰਜਿਆਂ ਤੇ ਪਏ ਨੇ ਜਾਂ ਮੈਂਟਲ ਹੋ ਕੇ ਕਮਲੇ ਹੋ ਕੇ ਸੜਕਾਂ ਤੇ ਤੁਰੇ ਫਿਰਦੇ ਨੇ ਸ਼ਰਾਬ ਕਰਕੇ। ਕਰਿਓ ਅਰਦਾਸ ਸਾਡੇ ਕੋਮਲਪ੍ਰੀਤ ਸਿੰਘ ਵਾਸਤੇ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।